ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਕੈਨੇਡਾ ਦੇ ਨਿਊ ਮਾਰਕੀਟ ਟਾਊਨ ਦੇ ਇੱਕ ਮਾਲ ਦੇ ਵਿੱਚ ਡਕੈਤੀ ਦੀ ਘਟਨਾ ਵਾਪਰੀ ਹੈ। ਇਸ ਘਟਨਾ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਇਸ ਦੇ ਨਾਲ ਹੀ ਡਕੈਤੀ ਤੋਂ ਬਾਅਦ ਚਾਰ ਸ਼ੱਕੀਆਂ ਉੱਤੇ ਦੋਸ਼ ਲਗਾਏ ਗਏ ਨੇ ਅਤੇ ਲਗਭਗ 1 ਲੱਖ ਡਾਲਰ ਦੇ ਗਹਿਣੇ ਵੀ ਬਰਾਮਦ ਕੀਤੇ ਗਏ ਨੇ। York Regional Police Hold Up Unit ਦੇ ਜਾਂਚ ਕਰਤਾ ਇੱਕ ਬਕਾਇਆ ਸ਼ੱਕੀ ਦੀ ਭਾਲ ਜਾਰੀ ਰੱਖ ਰਹੇ ਨੇ।
ਨਿਊ ਮਾਰਕੀਟ ਟਾਊਨ ਦੇ ਇੱਕ ਮਾਲ ਦੇ ਵਿੱਚ ਹੋਈ ਅਸਫਲ ਡਕੈਤੀ ਤੋਂ ਬਾਅਦ ਚਾਰ ਸ਼ੱਕੀਆਂ ਉੱਤੇ ਦੋਸ਼ ਲਗਾਏ ਗਏ ਨੇ ਅਤੇ ਲਗਭਗ 1 ਲੱਖ ਡਾਲਰ ਦੇ ਗਹਿਣੇ ਬਰਾਮਦ ਕੀਤੇ ਗਏ ਨੇ। York Regional Police Hold Up Unit ਦੇ ਜਾਂਚ ਕਰਤਾ ਇੱਕ ਬਕਾਇਆ ਸ਼ੱਕੀ ਦੀ ਭਾਲ ਜਾਰੀ ਰੱਖ ਰਹੇ ਨੇ। ਬੁੱਧਵਾਰ 15 ਅਕਤੂਬਰ 2025 ਨੂੰ ਸ਼ਾਮ 5:30 ਵਜੇ ਪੁਲਿਸ ਨੂੰ ਯੋਂਗ ਸਟਰੀਟ ਅਤੇ ਡੇਵਿਸ ਡਰਾਈਵ ਖੇਤਰ ਦੇ ਵਿੱਚ ਇੱਕ ਮਾਲ ਦੇ ਅੰਦਰ ਇੱਕ ਗਹਿਣੇ ਦੀ ਦੁਕਾਨ ਦੇ ਵਿੱਚ ਡਕੈਤੀ ਦੀ ਰਿਪੋਰਟ ਮਿਲੀ ਹੈ। ਇਹ ਦੱਸਿਆ ਗਿਆ ਸੀ ਕਿ ਪੰਜ ਨਕਾਬਪੋਸ਼ ਸ਼ੱਕੀ ਹਥੌੜੇ ਦੇ ਨਾਲ ਲੈਸ ਸਟੋਰ ਦੇ ਵਿੱਚ ਦਾਖਲ ਹੋਏ ਤੇ ਡਿਸਪਲੇ ਕੇਸ ਤੋੜੇ ਅਤੇ ਡਫਲ ਬੈਗਾਂ ਨੂੰ ਗਹਿਣੇ ਦੇ ਨਾਲ ਭਰ ਲਿਆ। ਜਿਵੇਂ ਹੀ ਸ਼ੱਕੀ ਭੱਜ ਰਹੇ ਸਨ, ਉਹਨਾਂ ਦਾ ਸਾਹਮਣਾ ਮਾਲ ਸੁਰੱਖਿਆ ਦੇ ਨਾਲ ਹੋਇਆ। ਟਕਰਾਵ ਦੇ ਦੌਰਾਨ ਸੁਰੱਖਿਆ ਗਾਰਡਾਂ ਦੇ ਵੱਲੋਂ ਇੱਕ ਐਰੋਸੋਲ ਇਰੀਟੈਂਟ ਛੱਡਿਆ ਗਿਆ ਅਤੇ ਸ਼ੱਕੀ ਇੱਕ ਚਿੱਟੇ ਮਰਸੀਡੀਜ਼ ਐਸਯੂਵੀ ਦੇ ਵਿੱਚ ਚਲੇ ਗਏ। ਅਧਿਕਾਰੀਆਂ ਨੇ ਜਲਦ ਹੀ ਹਾਈਵੇ 404 ਉੱਤੇ ਰੱਖਣ ਵੱਲ ਜਾ ਰਹੀ ਗੱਡੀ ਨੂੰ ਲੱਭ ਲਿਆ। ਗੱਡੀ ਨੂੰ ਸਟੀਲਜ਼ ਐਵਨਿਊ ਉੱਤੇ ਰੋਕਿਆ ਗਿਆ, ਜਿੱਥੇ ਸ਼ੱਕੀਆਂ ਨੇ ਪੈਦਲ ਭੱਜਣ ਦੀ ਕੋਸ਼ਿਸ਼ ਕੀਤੀ। ਕੈਨਾਈਨ ਯੂਨਿਟ ਅਤੇ ਏਅਰ ਸਪੋਰਟ ਯੂਨਿਟ ਦੀ ਸਹਾਇਤਾ ਦੇ ਨਾਲ ਪੰਜ ਸ਼ੱਕੀਆਂ ਦੇ ਵਿੱਚੋਂ ਚਾਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਇੱਕ ਸ਼ੱਕੀ ਹਜੇ ਵੀ ਫਰਾਰ ਦੱਸਿਆ ਜਾ ਰਿਹਾ ਹੈ। ਇਸ ਘਟਨਾ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਹਵਾ ਵਾਂਗ ਵਾਇਰਲ ਹੋ ਰਹੀ ਹੈ। ਹੋਰ ਜਾਂਚ ਤੋਂ ਪਤਾ ਲੱਗਿਆ ਕਿ ਡਕੈਤੀ ਦੇ ਵਿੱਚ ਵਰਤੀ ਗਈ ਗੱਡੀ ਸਵੇਰੇ ਵਾਨ ਸ਼ਹਿਰ ਦੇ ਵਿੱਚ ਇੱਕ ਘਰ ਦੇ ਵਿੱਚ ਹੋਏ ਹਮਲੇ ਦੌਰਾਨ ਚੋਰੀ ਹੋ ਗਈ ਸੀ। ਇਸ ਸਮੇਂ ਇਹ ਨਿਰਧਾਰਤ ਨਹੀਂ ਕੀਤਾ ਗਿਆ ਕਿ ਕੀ ਉਹੀ ਸ਼ੱਕੀ ਉਸ ਘਟਨਾ ਦੇ ਵਿੱਚ ਸ਼ਾਮਲ ਸਨ। ਇਸ ਅਪਰਾਧ ਦੇ ਸਮੇਂ ਹੈਨਿਫ ਇੱਕ ਵਚਨਬੱਧਤਾ ਦੇ ਨਾਲ ਬੰਨਿਆ ਹੋਇਆ ਸੀ ਅਤੇ ਇੱਕ 16 ਸਾਲਾ ਨੌਜਵਾਨ ਗੈਰ ਸੰਬੰਧਿਤ ਅਪਰਾਧਾਂ ਦੇ ਲਈ ਰਿਹਾਈ ਦੇ ਆਦੇਸ਼ ਉੱਤੇ ਸੀ। ਜਾਣਕਾਰੀ ਵਾਲੇ ਕਿਸੇ ਵੀ ਵਿਅਕਤੀ ਨੂੰ ਐਕਸਟੈਂਸ਼ਨ ਉੱਤੇ ਕਾਲ ਕਰਕੇ York Regional Police Hold Up Unit ਦੇ ਨਾਲ ਸੰਪਰਕ ਕਰਨ ਦੇ ਲਈ ਕਿਹਾ ਜਾ ਰਿਹਾ ਹੈ। ਅਗਿਆਤ ਜੇਕਰ ਕਿਸੇ ਨੇ ਜਾਣਕਾਰੀ ਸਾਂਝੀ ਕਰਨੀ ਹੋਏ ਤਾਂ ਉਹ ਵੀ ਐਕਸਟੈਂਸ਼ਨ ਦੇ ਗੁਪਤ ਨੰਬਰਾਂ ਤੇ ਕਾਲ ਕਰ ਸਕਦੇ ਨੇ ਜਾਂ ਫਿਰ ਉਹਨਾਂ ਦੀ ਵੈਬਸਾਈਟ ਉੱਤੇ ਜਾਣਕਾਰੀ ਸਾਂਝੀ ਕਰ ਸਕਦੇ ਨੇ। ਪੁਲਿਸ ਨੇ ਕਿਹਾ ਕਿ ਅਪਰਾਧ ਰੋਕਥਾਮ ਸਾਡੀ ਸਾਂਝੀ ਜ਼ਿੰਮੇਵਾਰੀ ਹੈ। ਕਮਿਊਨਿਟੀ ਸੇਫਟੀ ਡੇਟਾ ਪੋਰਟਲ ਉੱਤੇ ਯੋਰਕ ਖੇਤਰ ਦੇ ਵਿੱਚ ਅਪ ਟੂ ਡੇਟ ਅਪਰਾਧ ਡੇਟਾ ਲੱਭੋ ਜਾਂ ਅੱਜ ਹੀ ਸੁਰੱਖਿਆ ਕੈਮਰਾ ਰਜਿਸਟਰੀ ਦੇ ਲਈ ਸਾਈਨ ਅਪ ਕਰਕੇ ਕਮਿਊਨਿਟੀ ਸੁਰੱਖਿਆ ਦੇ ਵਿੱਚ ਭਾਈਵਾਲ ਬਣੋ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਕੈਨੇਡਾ ਦੇ ਨਿਊ ਮਾਰਕੀਟ ਟਾਊਨ ਦੇ ਇੱਕ ਮਾਲ ਦੇ ਵਿੱਚ ਡਕੈਤੀ ਦੀ ਘਟਨਾ ਵਾਪਰੀ ਹੈ। ਇਸ ਘਟਨਾ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਇਸ ਦੇ ਨਾਲ ਹੀ ਡਕੈਤੀ ਤੋਂ ਬਾਅਦ ਚਾਰ ਸ਼ੱਕੀਆਂ ਉੱਤੇ ਦੋਸ਼ ਲਗਾਏ ਗਏ ਨੇ ਅਤੇ ਲਗਭਗ 1 ਲੱਖ ਡਾਲਰ ਦੇ ਗਹਿਣੇ ਵੀ ਬਰਾਮਦ ਕੀਤੇ ਗਏ ਨੇ। York Regional Police Hold Up Unit ਦੇ ਜਾਂਚ ਕਰਤਾ ਇੱਕ ਬਕਾਇਆ ਸ਼ੱਕੀ ਦੀ ਭਾਲ ਜਾਰੀ ਰੱਖ ਰਹੇ ਨੇ।
ਨਿਊ ਮਾਰਕੀਟ ਟਾਊਨ ਦੇ ਇੱਕ ਮਾਲ ਦੇ ਵਿੱਚ ਹੋਈ ਅਸਫਲ ਡਕੈਤੀ ਤੋਂ ਬਾਅਦ ਚਾਰ ਸ਼ੱਕੀਆਂ ਉੱਤੇ ਦੋਸ਼ ਲਗਾਏ ਗਏ ਨੇ ਅਤੇ ਲਗਭਗ 1 ਲੱਖ ਡਾਲਰ ਦੇ ਗਹਿਣੇ ਬਰਾਮਦ ਕੀਤੇ ਗਏ ਨੇ। York Regional Police Hold Up Unit ਦੇ ਜਾਂਚ ਕਰਤਾ ਇੱਕ ਬਕਾਇਆ ਸ਼ੱਕੀ ਦੀ ਭਾਲ ਜਾਰੀ ਰੱਖ ਰਹੇ ਨੇ।
ਬੁੱਧਵਾਰ 15 ਅਕਤੂਬਰ 2025 ਨੂੰ ਸ਼ਾਮ 5:30 ਵਜੇ ਪੁਲਿਸ ਨੂੰ ਯੋਂਗ ਸਟਰੀਟ ਅਤੇ ਡੇਵਿਸ ਡਰਾਈਵ ਖੇਤਰ ਦੇ ਵਿੱਚ ਇੱਕ ਮਾਲ ਦੇ ਅੰਦਰ ਇੱਕ ਗਹਿਣੇ ਦੀ ਦੁਕਾਨ ਦੇ ਵਿੱਚ ਡਕੈਤੀ ਦੀ ਰਿਪੋਰਟ ਮਿਲੀ ਹੈ। ਇਹ ਦੱਸਿਆ ਗਿਆ ਸੀ ਕਿ ਪੰਜ ਨਕਾਬਪੋਸ਼ ਸ਼ੱਕੀ ਹਥੌੜੇ ਦੇ ਨਾਲ ਲੈਸ ਸਟੋਰ ਦੇ ਵਿੱਚ ਦਾਖਲ ਹੋਏ ਤੇ ਡਿਸਪਲੇ ਕੇਸ ਤੋੜੇ ਅਤੇ ਡਫਲ ਬੈਗਾਂ ਨੂੰ ਗਹਿਣੇ ਦੇ ਨਾਲ ਭਰ ਲਿਆ। ਜਿਵੇਂ ਹੀ ਸ਼ੱਕੀ ਭੱਜ ਰਹੇ ਸਨ, ਉਹਨਾਂ ਦਾ ਸਾਹਮਣਾ ਮਾਲ ਸੁਰੱਖਿਆ ਦੇ ਨਾਲ ਹੋਇਆ। ਟਕਰਾਵ ਦੇ ਦੌਰਾਨ ਸੁਰੱਖਿਆ ਗਾਰਡਾਂ ਦੇ ਵੱਲੋਂ ਇੱਕ ਐਰੋਸੋਲ ਇਰੀਟੈਂਟ ਛੱਡਿਆ ਗਿਆ ਅਤੇ ਸ਼ੱਕੀ ਇੱਕ ਚਿੱਟੇ ਮਰਸੀਡੀਜ਼ ਐਸਯੂਵੀ ਦੇ ਵਿੱਚ ਚਲੇ ਗਏ। ਅਧਿਕਾਰੀਆਂ ਨੇ ਜਲਦ ਹੀ ਹਾਈਵੇ 404 ਉੱਤੇ ਰੱਖਣ ਵੱਲ ਜਾ ਰਹੀ ਗੱਡੀ ਨੂੰ ਲੱਭ ਲਿਆ। ਗੱਡੀ ਨੂੰ ਸਟੀਲਜ਼ ਐਵਨਿਊ ਉੱਤੇ ਰੋਕਿਆ ਗਿਆ, ਜਿੱਥੇ ਸ਼ੱਕੀਆਂ ਨੇ ਪੈਦਲ ਭੱਜਣ ਦੀ ਕੋਸ਼ਿਸ਼ ਕੀਤੀ। ਕੈਨਾਈਨ ਯੂਨਿਟ ਅਤੇ ਏਅਰ ਸਪੋਰਟ ਯੂਨਿਟ ਦੀ ਸਹਾਇਤਾ ਦੇ ਨਾਲ ਪੰਜ ਸ਼ੱਕੀਆਂ ਦੇ ਵਿੱਚੋਂ ਚਾਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਇੱਕ ਸ਼ੱਕੀ ਹਜੇ ਵੀ ਫਰਾਰ ਦੱਸਿਆ ਜਾ ਰਿਹਾ ਹੈ। ਇਸ ਘਟਨਾ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਹਵਾ ਵਾਂਗ ਵਾਇਰਲ ਹੋ ਰਹੀ ਹੈ। ਹੋਰ ਜਾਂਚ ਤੋਂ ਪਤਾ ਲੱਗਿਆ ਕਿ ਡਕੈਤੀ ਦੇ ਵਿੱਚ ਵਰਤੀ ਗਈ ਗੱਡੀ ਸਵੇਰੇ ਵਾਨ ਸ਼ਹਿਰ ਦੇ ਵਿੱਚ ਇੱਕ ਘਰ ਦੇ ਵਿੱਚ ਹੋਏ ਹਮਲੇ ਦੌਰਾਨ ਚੋਰੀ ਹੋ ਗਈ ਸੀ। ਇਸ ਸਮੇਂ ਇਹ ਨਿਰਧਾਰਤ ਨਹੀਂ ਕੀਤਾ ਗਿਆ ਕਿ ਕੀ ਉਹੀ ਸ਼ੱਕੀ ਉਸ ਘਟਨਾ ਦੇ ਵਿੱਚ ਸ਼ਾਮਲ ਸਨ। ਇਸ ਅਪਰਾਧ ਦੇ ਸਮੇਂ ਹੈਨਿਫ ਇੱਕ ਵਚਨਬੱਧਤਾ ਦੇ ਨਾਲ ਬੰਨਿਆ ਹੋਇਆ ਸੀ ਅਤੇ ਇੱਕ 16 ਸਾਲਾ ਨੌਜਵਾਨ ਗੈਰ ਸੰਬੰਧਿਤ ਅਪਰਾਧਾਂ ਦੇ ਲਈ ਰਿਹਾਈ ਦੇ ਆਦੇਸ਼ ਉੱਤੇ ਸੀ। ਜਾਣਕਾਰੀ ਵਾਲੇ ਕਿਸੇ ਵੀ ਵਿਅਕਤੀ ਨੂੰ ਐਕਸਟੈਂਸ਼ਨ ਉੱਤੇ ਕਾਲ ਕਰਕੇ York Regional Police Hold Up Unit ਦੇ ਨਾਲ ਸੰਪਰਕ ਕਰਨ ਦੇ ਲਈ ਕਿਹਾ ਜਾ ਰਿਹਾ ਹੈ। ਅਗਿਆਤ ਜੇਕਰ ਕਿਸੇ ਨੇ ਜਾਣਕਾਰੀ ਸਾਂਝੀ ਕਰਨੀ ਹੋਏ ਤਾਂ ਉਹ ਵੀ ਐਕਸਟੈਂਸ਼ਨ ਦੇ ਗੁਪਤ ਨੰਬਰਾਂ ਤੇ ਕਾਲ ਕਰ ਸਕਦੇ ਨੇ ਜਾਂ ਫਿਰ ਉਹਨਾਂ ਦੀ ਵੈਬਸਾਈਟ ਉੱਤੇ ਜਾਣਕਾਰੀ ਸਾਂਝੀ ਕਰ ਸਕਦੇ ਨੇ। ਪੁਲਿਸ ਨੇ ਕਿਹਾ ਕਿ ਅਪਰਾਧ ਰੋਕਥਾਮ ਸਾਡੀ ਸਾਂਝੀ ਜ਼ਿੰਮੇਵਾਰੀ ਹੈ। ਕਮਿਊਨਿਟੀ ਸੇਫਟੀ ਡੇਟਾ ਪੋਰਟਲ ਉੱਤੇ ਯੋਰਕ ਖੇਤਰ ਦੇ ਵਿੱਚ ਅਪ ਟੂ ਡੇਟ ਅਪਰਾਧ ਡੇਟਾ ਲੱਭੋ ਜਾਂ ਅੱਜ ਹੀ ਸੁਰੱਖਿਆ ਕੈਮਰਾ ਰਜਿਸਟਰੀ ਦੇ ਲਈ ਸਾਈਨ ਅਪ ਕਰਕੇ ਕਮਿਊਨਿਟੀ ਸੁਰੱਖਿਆ ਦੇ ਵਿੱਚ ਭਾਈਵਾਲ ਬਣੋ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel ਪੰਜਾਬੀ। ਕੈਨੇਡਾ ਦੇ ਨਿਊ ਮਾਰਕੀਟ ਟਾਊਨ ਦੇ ਇੱਕ ਮਾਲ ਦੇ ਵਿੱਚ ਡਕੈਤੀ ਦੀ ਘਟਨਾ ਵਾਪਰੀ ਹੈ। ਇਸ ਘਟਨਾ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਇਸ ਦੇ ਨਾਲ ਹੀ ਡਕੈਤੀ ਤੋਂ ਬਾਅਦ ਚਾਰ ਸ਼ੱਕੀਆਂ ਉੱਤੇ ਦੋਸ਼ ਲਗਾਏ ਗਏ ਨੇ ਅਤੇ ਲਗਭਗ 1 ਲੱਖ ਡਾਲਰ ਦੇ ਗਹਿਣੇ ਵੀ ਬਰਾਮਦ ਕੀਤੇ ਗਏ ਨੇ। York Regional Police Hold Up Unit ਦੇ ਜਾਂਚ ਕਰਤਾ ਇੱਕ ਬਕਾਇਆ ਸ਼ੱਕੀ ਦੀ ਭਾਲ ਜਾਰੀ ਰੱਖ ਰਹੇ ਨੇ।
ਨਿਊ ਮਾਰਕੀਟ ਟਾਊਨ ਦੇ ਇੱਕ ਮਾਲ ਦੇ ਵਿੱਚ ਹੋਈ ਅਸਫਲ ਡਕੈਤੀ ਤੋਂ ਬਾਅਦ ਚਾਰ ਸ਼ੱਕੀਆਂ ਉੱਤੇ ਦੋਸ਼ ਲਗਾਏ ਗਏ ਨੇ ਅਤੇ ਲਗਭਗ 1 ਲੱਖ ਡਾਲਰ ਦੇ ਗਹਿਣੇ ਬਰਾਮਦ ਕੀਤੇ ਗਏ ਨੇ। York Regional Police Hold Up Unit ਦੇ ਜਾਂਚ ਕਰਤਾ ਇੱਕ ਬਕਾਇਆ ਸ਼ੱਕੀ ਦੀ ਭਾਲ ਜਾਰੀ ਰੱਖ ਰਹੇ ਨੇ। ਬੁੱਧਵਾਰ 15 ਅਕਤੂਬਰ 2025 ਨੂੰ ਸ਼ਾਮ 5:30 ਵਜੇ ਪੁਲਿਸ ਨੂੰ ਯੋਂਗ ਸਟਰੀਟ ਅਤੇ ਡੇਵਿਸ ਡਰਾਈਵ ਖੇਤਰ ਦੇ ਵਿੱਚ ਇੱਕ ਮਾਲ ਦੇ ਅੰਦਰ ਇੱਕ ਗਹਿਣੇ ਦੀ ਦੁਕਾਨ ਦੇ ਵਿੱਚ ਡਕੈਤੀ ਦੀ ਰਿਪੋਰਟ ਮਿਲੀ ਹੈ। ਇਹ ਦੱਸਿਆ ਗਿਆ ਸੀ ਕਿ ਪੰਜ ਨਕਾਬਪੋਸ਼ ਸ਼ੱਕੀ ਹਥੌੜੇ ਦੇ ਨਾਲ ਲੈਸ ਸਟੋਰ ਦੇ ਵਿੱਚ ਦਾਖਲ ਹੋਏ ਤੇ ਡਿਸਪਲੇ ਕੇਸ ਤੋੜੇ ਅਤੇ ਡਫਲ ਬੈਗਾਂ ਨੂੰ ਗਹਿਣੇ ਦੇ ਨਾਲ ਭਰ ਲਿਆ। ਜਿਵੇਂ ਹੀ ਸ਼ੱਕੀ ਭੱਜ ਰਹੇ ਸਨ, ਉਹਨਾਂ ਦਾ ਸਾਹਮਣਾ ਮਾਲ ਸੁਰੱਖਿਆ ਦੇ ਨਾਲ ਹੋਇਆ। ਟਕਰਾਵ ਦੇ ਦੌਰਾਨ ਸੁਰੱਖਿਆ ਗਾਰਡਾਂ ਦੇ ਵੱਲੋਂ ਇੱਕ ਐਰੋਸੋਲ ਇਰੀਟੈਂਟ ਛੱਡਿਆ ਗਿਆ ਅਤੇ ਸ਼ੱਕੀ ਇੱਕ ਚਿੱਟੇ ਮਰਸੀਡੀਜ਼ ਐਸਯੂਵੀ ਦੇ ਵਿੱਚ ਚਲੇ ਗਏ। ਅਧਿਕਾਰੀਆਂ ਨੇ ਜਲਦ ਹੀ ਹਾਈਵੇ 404 ਉੱਤੇ ਰੱਖਣ ਵੱਲ ਜਾ ਰਹੀ ਗੱਡੀ ਨੂੰ ਲੱਭ ਲਿਆ। ਗੱਡੀ ਨੂੰ ਸਟੀਲਜ਼ ਐਵਨਿਊ ਉੱਤੇ ਰੋਕਿਆ ਗਿਆ, ਜਿੱਥੇ ਸ਼ੱਕੀਆਂ ਨੇ ਪੈਦਲ ਭੱਜਣ ਦੀ ਕੋਸ਼ਿਸ਼ ਕੀਤੀ। ਕੈਨਾਈਨ ਯੂਨਿਟ ਅਤੇ ਏਅਰ ਸਪੋਰਟ ਯੂਨਿਟ ਦੀ ਸਹਾਇਤਾ ਦੇ ਨਾਲ ਪੰਜ ਸ਼ੱਕੀਆਂ ਦੇ ਵਿੱਚੋਂ ਚਾਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਇੱਕ ਸ਼ੱਕੀ ਹਜੇ ਵੀ ਫਰਾਰ ਦੱਸਿਆ ਜਾ ਰਿਹਾ ਹੈ। ਇਸ ਘਟਨਾ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਹਵਾ ਵਾਂਗ ਵਾਇਰਲ ਹੋ ਰਹੀ ਹੈ। ਹੋਰ ਜਾਂਚ ਤੋਂ ਪਤਾ ਲੱਗਿਆ ਕਿ ਡਕੈਤੀ ਦੇ ਵਿੱਚ ਵਰਤੀ ਗਈ ਗੱਡੀ ਸਵੇਰੇ ਵਾਨ ਸ਼ਹਿਰ ਦੇ ਵਿੱਚ ਇੱਕ ਘਰ ਦੇ ਵਿੱਚ ਹੋਏ ਹਮਲੇ ਦੌਰਾਨ ਚੋਰੀ ਹੋ ਗਈ ਸੀ। ਇਸ ਸਮੇਂ ਇਹ ਨਿਰਧਾਰਤ ਨਹੀਂ ਕੀਤਾ ਗਿਆ ਕਿ ਕੀ ਉਹੀ ਸ਼ੱਕੀ ਉਸ ਘਟਨਾ ਦੇ ਵਿੱਚ ਸ਼ਾਮਲ ਸਨ। ਇਸ ਅਪਰਾਧ ਦੇ ਸਮੇਂ ਹੈਨਿਫ ਇੱਕ ਵਚਨਬੱਧਤਾ ਦੇ ਨਾਲ ਬੰਨਿਆ ਹੋਇਆ ਸੀ ਅਤੇ ਇੱਕ 16 ਸਾਲਾ ਨੌਜਵਾਨ ਗੈਰ ਸੰਬੰਧਿਤ ਅਪਰਾਧਾਂ ਦੇ ਲਈ ਰਿਹਾਈ ਦੇ ਆਦੇਸ਼ ਉੱਤੇ ਸੀ। ਜਾਣਕਾਰੀ ਵਾਲੇ ਕਿਸੇ ਵੀ ਵਿਅਕਤੀ ਨੂੰ ਐਕਸਟੈਂਸ਼ਨ ਉੱਤੇ ਕਾਲ ਕਰਕੇ York Regional Police Hold Up Unit ਦੇ ਨਾਲ ਸੰਪਰਕ ਕਰਨ ਦੇ ਲਈ ਕਿਹਾ ਜਾ ਰਿਹਾ ਹੈ। ਅਗਿਆਤ ਜੇਕਰ ਕਿਸੇ ਨੇ ਜਾਣਕਾਰੀ ਸਾਂਝੀ ਕਰਨੀ ਹੋਏ ਤਾਂ ਉਹ ਵੀ ਐਕਸਟੈਂਸ਼ਨ ਦੇ ਗੁਪਤ ਨੰਬਰਾਂ ਤੇ ਕਾਲ ਕਰ ਸਕਦੇ ਨੇ ਜਾਂ ਫਿਰ ਉਹਨਾਂ ਦੀ ਵੈਬਸਾਈਟ ਉੱਤੇ ਜਾਣਕਾਰੀ ਸਾਂਝੀ ਕਰ ਸਕਦੇ ਨੇ। ਪੁਲਿਸ ਨੇ ਕਿਹਾ ਕਿ ਅਪਰਾਧ ਰੋਕਥਾਮ ਸਾਡੀ ਸਾਂਝੀ ਜ਼ਿੰਮੇਵਾਰੀ ਹੈ। ਕਮਿਊਨਿਟੀ ਸੇਫਟੀ ਡੇਟਾ ਪੋਰਟਲ ਉੱਤੇ ਯੋਰਕ ਖੇਤਰ ਦੇ ਵਿੱਚ ਅਪ ਟੂ ਡੇਟ ਅਪਰਾਧ ਡੇਟਾ ਲੱਭੋ ਜਾਂ ਅੱਜ ਹੀ ਸੁਰੱਖਿਆ ਕੈਮਰਾ ਰਜਿਸਟਰੀ ਦੇ ਲਈ ਸਾਈਨ ਅਪ ਕਰਕੇ ਕਮਿਊਨਿਟੀ ਸੁਰੱਖਿਆ ਦੇ ਵਿੱਚ ਭਾਈਵਾਲ ਬਣੋ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਕੈਨੇਡਾ ਦੇ ਨਿਊ ਮਾਰਕੀਟ ਟਾਊਨ ਦੇ ਇੱਕ ਮਾਲ ਦੇ ਵਿੱਚ ਡਕੈਤੀ ਦੀ ਘਟਨਾ ਵਾਪਰੀ ਹੈ। ਇਸ ਘਟਨਾ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਇਸ ਦੇ ਨਾਲ ਹੀ ਡਕੈਤੀ ਤੋਂ ਬਾਅਦ ਚਾਰ ਸ਼ੱਕੀਆਂ ਉੱਤੇ ਦੋਸ਼ ਲਗਾਏ ਗਏ ਨੇ ਅਤੇ ਲਗਭਗ 1 ਲੱਖ ਡਾਲਰ ਦੇ ਗਹਿਣੇ ਵੀ ਬਰਾਮਦ ਕੀਤੇ ਗਏ ਨੇ। York Regional Police Hold Up Unit ਦੇ ਜਾਂਚ ਕਰਤਾ ਇੱਕ ਬਕਾਇਆ ਸ਼ੱਕੀ ਦੀ ਭਾਲ ਜਾਰੀ ਰੱਖ ਰਹੇ ਨੇ।
ਨਿਊ ਮਾਰਕੀਟ ਟਾਊਨ ਦੇ ਇੱਕ ਮਾਲ ਦੇ ਵਿੱਚ ਹੋਈ ਅਸਫਲ ਡਕੈਤੀ ਤੋਂ ਬਾਅਦ ਚਾਰ ਸ਼ੱਕੀਆਂ ਉੱਤੇ ਦੋਸ਼ ਲਗਾਏ ਗਏ ਨੇ ਅਤੇ ਲਗਭਗ 1 ਲੱਖ ਡਾਲਰ ਦੇ ਗਹਿਣੇ ਬਰਾਮਦ ਕੀਤੇ ਗਏ ਨੇ। York Regional Police Hold Up Unit ਦੇ ਜਾਂਚ ਕਰਤਾ ਇੱਕ ਬਕਾਇਆ ਸ਼ੱਕੀ ਦੀ ਭਾਲ ਜਾਰੀ ਰੱਖ ਰਹੇ ਨੇ। ਬੁੱਧਵਾਰ 15 ਅਕਤੂਬਰ 2025 ਨੂੰ ਸ਼ਾਮ 5:30 ਵਜੇ ਪੁਲਿਸ ਨੂੰ ਯੋਂਗ ਸਟਰੀਟ ਅਤੇ ਡੇਵਿਸ ਡਰਾਈਵ ਖੇਤਰ ਦੇ ਵਿੱਚ ਇੱਕ ਮਾਲ ਦੇ ਅੰਦਰ ਇੱਕ ਗਹਿਣੇ ਦੀ ਦੁਕਾਨ ਦੇ ਵਿੱਚ ਡਕੈਤੀ ਦੀ ਰਿਪੋਰਟ ਮਿਲੀ ਹੈ। ਇਹ ਦੱਸਿਆ ਗਿਆ ਸੀ ਕਿ ਪੰਜ ਨਕਾਬਪੋਸ਼ ਸ਼ੱਕੀ ਹਥੌੜੇ ਦੇ ਨਾਲ ਲੈਸ ਸਟੋਰ ਦੇ ਵਿੱਚ ਦਾਖਲ ਹੋਏ ਤੇ ਡਿਸਪਲੇ ਕੇਸ ਤੋੜੇ ਅਤੇ ਡਫਲ ਬੈਗਾਂ ਨੂੰ ਗਹਿਣੇ ਦੇ ਨਾਲ ਭਰ ਲਿਆ। ਜਿਵੇਂ ਹੀ ਸ਼ੱਕੀ ਭੱਜ ਰਹੇ ਸਨ, ਉਹਨਾਂ ਦਾ ਸਾਹਮਣਾ ਮਾਲ ਸੁਰੱਖਿਆ ਦੇ ਨਾਲ ਹੋਇਆ। ਟਕਰਾਵ ਦੇ ਦੌਰਾਨ ਸੁਰੱਖਿਆ ਗਾਰਡਾਂ ਦੇ ਵੱਲੋਂ ਇੱਕ ਐਰੋਸੋਲ ਇਰੀਟੈਂਟ ਛੱਡਿਆ ਗਿਆ ਅਤੇ ਸ਼ੱਕੀ ਇੱਕ ਚਿੱਟੇ ਮਰਸੀਡੀਜ਼ ਐਸਯੂਵੀ ਦੇ ਵਿੱਚ ਚਲੇ ਗਏ। ਅਧਿਕਾਰੀਆਂ ਨੇ ਜਲਦ ਹੀ ਹਾਈਵੇ 404 ਉੱਤੇ ਰੱਖਣ ਵੱਲ ਜਾ ਰਹੀ ਗੱਡੀ ਨੂੰ ਲੱਭ ਲਿਆ। ਗੱਡੀ ਨੂੰ ਸਟੀਲਜ਼ ਐਵਨਿਊ ਉੱਤੇ ਰੋਕਿਆ ਗਿਆ, ਜਿੱਥੇ ਸ਼ੱਕੀਆਂ ਨੇ ਪੈਦਲ ਭੱਜਣ ਦੀ ਕੋਸ਼ਿਸ਼ ਕੀਤੀ। ਕੈਨਾਈਨ ਯੂਨਿਟ ਅਤੇ ਏਅਰ ਸਪੋਰਟ ਯੂਨਿਟ ਦੀ ਸਹਾਇਤਾ ਦੇ ਨਾਲ ਪੰਜ ਸ਼ੱਕੀਆਂ ਦੇ ਵਿੱਚੋਂ ਚਾਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਇੱਕ ਸ਼ੱਕੀ ਹਜੇ ਵੀ ਫਰਾਰ ਦੱਸਿਆ ਜਾ ਰਿਹਾ ਹੈ। ਇਸ ਘਟਨਾ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਹਵਾ ਵਾਂਗ ਵਾਇਰਲ ਹੋ ਰਹੀ ਹੈ।
ਹੋਰ ਜਾਂਚ ਤੋਂ ਪਤਾ ਲੱਗਿਆ ਕਿ ਡਕੈਤੀ ਦੇ ਵਿੱਚ ਵਰਤੀ ਗਈ ਗੱਡੀ ਸਵੇਰੇ ਵਾਨ ਸ਼ਹਿਰ ਦੇ ਵਿੱਚ ਇੱਕ ਘਰ ਦੇ ਵਿੱਚ ਹੋਏ ਹਮਲੇ ਦੌਰਾਨ ਚੋਰੀ ਹੋ ਗਈ ਸੀ। ਇਸ ਸਮੇਂ ਇਹ ਨਿਰਧਾਰਤ ਨਹੀਂ ਕੀਤਾ ਗਿਆ ਕਿ ਕੀ ਉਹੀ ਸ਼ੱਕੀ ਉਸ ਘਟਨਾ ਦੇ ਵਿੱਚ ਸ਼ਾਮਲ ਸਨ। ਇਸ ਅਪਰਾਧ ਦੇ ਸਮੇਂ ਹੈਨਿਫ ਇੱਕ ਵਚਨਬੱਧਤਾ ਦੇ ਨਾਲ ਬੰਨਿਆ ਹੋਇਆ ਸੀ ਅਤੇ ਇੱਕ 16 ਸਾਲਾ ਨੌਜਵਾਨ ਗੈਰ ਸੰਬੰਧਿਤ ਅਪਰਾਧਾਂ ਦੇ ਲਈ ਰਿਹਾਈ ਦੇ ਆਦੇਸ਼ ਉੱਤੇ ਸੀ। ਜਾਣਕਾਰੀ ਵਾਲੇ ਕਿਸੇ ਵੀ ਵਿਅਕਤੀ ਨੂੰ ਐਕਸਟੈਂਸ਼ਨ ਉੱਤੇ ਕਾਲ ਕਰਕੇ York Regional Police Hold Up Unit ਦੇ ਨਾਲ ਸੰਪਰਕ ਕਰਨ ਦੇ ਲਈ ਕਿਹਾ ਜਾ ਰਿਹਾ ਹੈ। ਅਗਿਆਤ ਜੇਕਰ ਕਿਸੇ ਨੇ ਜਾਣਕਾਰੀ ਸਾਂਝੀ ਕਰਨੀ ਹੋਏ ਤਾਂ ਉਹ ਵੀ ਐਕਸਟੈਂਸ਼ਨ ਦੇ ਗੁਪਤ ਨੰਬਰਾਂ ਤੇ ਕਾਲ ਕਰ ਸਕਦੇ ਨੇ ਜਾਂ ਫਿਰ ਉਹਨਾਂ ਦੀ ਵੈਬਸਾਈਟ ਉੱਤੇ ਜਾਣਕਾਰੀ ਸਾਂਝੀ ਕਰ ਸਕਦੇ ਨੇ। ਪੁਲਿਸ ਨੇ ਕਿਹਾ ਕਿ ਅਪਰਾਧ ਰੋਕਥਾਮ ਸਾਡੀ ਸਾਂਝੀ ਜ਼ਿੰਮੇਵਾਰੀ ਹੈ। ਕਮਿਊਨਿਟੀ ਸੇਫਟੀ ਡੇਟਾ ਪੋਰਟਲ ਉੱਤੇ ਯੋਰਕ ਖੇਤਰ ਦੇ ਵਿੱਚ ਅਪ ਟੂ ਡੇਟ ਅਪਰਾਧ ਡੇਟਾ ਲੱਭੋ ਜਾਂ ਅੱਜ ਹੀ ਸੁਰੱਖਿਆ ਕੈਮਰਾ ਰਜਿਸਟਰੀ ਦੇ ਲਈ ਸਾਈਨ ਅਪ ਕਰਕੇ ਕਮਿਊਨਿਟੀ ਸੁਰੱਖਿਆ ਦੇ ਵਿੱਚ ਭਾਈਵਾਲ ਬਣੋ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।